ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ।
ਹੋਵੇ G.Guri ਦੇ ਫਾਦਰ ਸਾਹਿਬ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਅੰਤਿਮ ਅਰਦਾਸ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ, ਪਰਿਵਾਰ ਨੂੰ ਵੀ ਬੜਾ ਵੱਡਾ ਇੱਕ ਘਾਟਾ ਹੋਇਆ।
ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ ਰਾਜ ਜੀ, ਸਾਡੇ 'ਤੇ ਬਹੁਤ ਵੱਡਾ ਉਹਨਾਂ ਦਾ ਹੱਥ ਸੀਗਾ। G.Guri ਦੀ ਕਾਮਯਾਬੀ ਦੇ ਪਿੱਛੇ ਵੀ ਬਹੁਤ ਵੱਡਾ ਹੱਥ ਹੈ ਨਾ, ਅਤੇ ਹਰ ਇੱਕ ਮਾਂ ਬਾਪ ਦਾ ਆਪਣੇ ਬੱਚਿਆਂ ਦੇ ਪਿੱਛੇ ਬਹੁਤ ਵੱਡਾ ਹੱਥ ਹੁੰਦਾ ਉਹਨਾਂ ਦੀ ਕਾਮਯਾਬੀ ਪਿੱਛੇ। ਅਤੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ। ਅਤੇ ਬਿਮਾਰ ਸੀਗੇ, ਜਿਸ ਦਿਨ ਲਾਸਟ ਦਿਨ ਮੈਂ ਉਹਨਾਂ ਦਾ ਪਤਾ ਵੀ ਲੈ ਕੇ ਗਿਆ ਅਤੇ ਇੱਦਾਂ ਲੱਗਦਾ ਸੀ ਵੀ ਠੀਕ ਹੋਣੇ ਹੁਣ ਪਹਿਲਾਂ ਨਾਲੋਂ। ਉਹਨਾਂ ਨੇ ਕਿਹਾ ਵੀ ਅਸੀਂ ਠੀਕ ਹਾਂ, ਪਰ ਅਚਾਨਕ ਸ਼ਾਮ ਨੂੰ ਉਹਨਾਂ ਦਾ ਸਾਹ ਰੁਕਣ ਦੇ ਨਾਲ ਉਹਨਾਂ ਨੂੰ ਮਤਲਬ ਉਹਨਾਂ ਦੀ ਡੈਥ ਹੋ ਗਈ। ਅਤੇ ਇਹ ਸਦਮਾ ਜਿਹੜਾ ਬਹੁਤ ਵੱਡਾ ਸਦਮਾ ਲੱਗਿਆ ਸਾਨੂੰ। ਮੇਰੇ ਭਰਾ ਅਮਰਤ ਛੋਟਾ ਵੀਰ ਆ ਜਿਹੜਾ, ਔਰ ਵੱਡੇ ਭਾਜੀ ਗੁਰੀ ਭਾਜੀ, ਇੰਨਾ ਕੁ ਬਾਬੇ ਦੀ ਕਿਰਪਾ ਦੇ ਨਾਲ ਨਿਮਰਤਾ ਇਸ ਪਰਿਵਾਰ ਦੇ ਵਿੱਚ ਮੈਂ ਦੱਸ ਨਹੀਂ ਸਕਦਾ। ਇੱਦਾਂ ਹੀ ਸਾਡੇ ਅੰਕਲ ਜੀ, ਜਿੱਥੋਂ ਸਾਨੂੰ ਕਈ ਚੀਜ਼ਾਂ, ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਹੈ ਨਾ। ਉੱਥੇ ਉੱਥੇ ਸਾਨੂੰ ਮੋਟੀਵੇਟ ਵੀ ਕਰਦੇ ਸੀ ਵੀ ਪੁੱਤ ਤੁਸੀਂ ਚੱਕ ਦਿਓ ਫੱਟੇ, ਤੁਸੀਂ ਹੁਣ ਦੋ ਨਹੀਂ ਤਿੰਨ ਭਰਾ ਹੋ। ਅਤੇ ਅਸੀਂ ਤਿੰਨ ਭਰਾ ਹੈਗੇ ਹਾਂ, ਪਰ ਸਾਡਾ ਬਾਪੂ ਚਲਾ ਗਿਆ, ਬਹੁਤ ਵੱਡਾ ਦੁੱਖ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਸਾਨੂੰ ਅਤੇ ਉਹਨਾਂ ਦੇ ਹੋਰ ਚਾਹੁਣ ਵਾਲਿਆਂ ਨੂੰ, ਸਾਰੇ ਪਰਿਵਾਰ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ।
ਹੋਵੇ G.Guri ਦੇ ਫਾਦਰ ਸਾਹਿਬ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਅੰਤਿਮ ਅਰਦਾਸ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ, ਪਰਿਵਾਰ ਨੂੰ ਵੀ ਬੜਾ ਵੱਡਾ ਇੱਕ ਘਾਟਾ ਹੋਇਆ।
ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ ਰਾਜ ਜੀ, ਸਾਡੇ 'ਤੇ ਬਹੁਤ ਵੱਡਾ ਉਹਨਾਂ ਦਾ ਹੱਥ ਸੀਗਾ। G.Guri ਦੀ ਕਾਮਯਾਬੀ ਦੇ ਪਿੱਛੇ ਵੀ ਬਹੁਤ ਵੱਡਾ ਹੱਥ ਹੈ ਨਾ, ਅਤੇ ਹਰ ਇੱਕ ਮਾਂ ਬਾਪ ਦਾ ਆਪਣੇ ਬੱਚਿਆਂ ਦੇ ਪਿੱਛੇ ਬਹੁਤ ਵੱਡਾ ਹੱਥ ਹੁੰਦਾ ਉਹਨਾਂ ਦੀ ਕਾਮਯਾਬੀ ਪਿੱਛੇ। ਅਤੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ। ਅਤੇ ਬਿਮਾਰ ਸੀਗੇ, ਜਿਸ ਦਿਨ ਲਾਸਟ ਦਿਨ ਮੈਂ ਉਹਨਾਂ ਦਾ ਪਤਾ ਵੀ ਲੈ ਕੇ ਗਿਆ ਅਤੇ ਇੱਦਾਂ ਲੱਗਦਾ ਸੀ ਵੀ ਠੀਕ ਹੋਣੇ ਹੁਣ ਪਹਿਲਾਂ ਨਾਲੋਂ। ਉਹਨਾਂ ਨੇ ਕਿਹਾ ਵੀ ਅਸੀਂ ਠੀਕ ਹਾਂ, ਪਰ ਅਚਾਨਕ ਸ਼ਾਮ ਨੂੰ ਉਹਨਾਂ ਦਾ ਸਾਹ ਰੁਕਣ ਦੇ ਨਾਲ ਉਹਨਾਂ ਨੂੰ ਮਤਲਬ ਉਹਨਾਂ ਦੀ ਡੈਥ ਹੋ ਗਈ। ਅਤੇ ਇਹ ਸਦਮਾ ਜਿਹੜਾ ਬਹੁਤ ਵੱਡਾ ਸਦਮਾ ਲੱਗਿਆ ਸਾਨੂੰ। ਮੇਰੇ ਭਰਾ ਅਮਰਤ ਛੋਟਾ ਵੀਰ ਆ ਜਿਹੜਾ, ਔਰ ਵੱਡੇ ਭਾਜੀ ਗੁਰੀ ਭਾਜੀ, ਇੰਨਾ ਕੁ ਬਾਬੇ ਦੀ ਕਿਰਪਾ ਦੇ ਨਾਲ ਨਿਮਰਤਾ ਇਸ ਪਰਿਵਾਰ ਦੇ ਵਿੱਚ ਮੈਂ ਦੱਸ ਨਹੀਂ ਸਕਦਾ। ਇੱਦਾਂ ਹੀ ਸਾਡੇ ਅੰਕਲ ਜੀ, ਜਿੱਥੋਂ ਸਾਨੂੰ ਕਈ ਚੀਜ਼ਾਂ, ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਹੈ ਨਾ। ਉੱਥੇ ਉੱਥੇ ਸਾਨੂੰ ਮੋਟੀਵੇਟ ਵੀ ਕਰਦੇ ਸੀ ਵੀ ਪੁੱਤ ਤੁਸੀਂ ਚੱਕ ਦਿਓ ਫੱਟੇ, ਤੁਸੀਂ ਹੁਣ ਦੋ ਨਹੀਂ ਤਿੰਨ ਭਰਾ ਹੋ। ਅਤੇ ਅਸੀਂ ਤਿੰਨ ਭਰਾ ਹੈਗੇ ਹਾਂ, ਪਰ ਸਾਡਾ ਬਾਪੂ ਚਲਾ ਗਿਆ, ਬਹੁਤ ਵੱਡਾ ਦੁੱਖ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਸਾਨੂੰ ਅਤੇ ਉਹਨਾਂ ਦੇ ਹੋਰ ਚਾਹੁਣ ਵਾਲਿਆਂ ਨੂੰ, ਸਾਰੇ ਪਰਿਵਾਰ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ।
ਹੋਵੇ, G.Guri ਦੇ ਫਾਦਰ ਸਾਹਿਬ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਅੰਤਿਮ ਅਰਦਾਸ ਵਿੱਚ ਤੁਸੀਂ ਵੀ ਸ਼ਾਮਲ ਹੋਏ, ਪਰਿਵਾਰ ਨੂੰ ਵੀ ਬੜਾ ਵੱਡਾ ਇੱਕ ਘਾਟਾ ਪਿਆ।
ਦੇਖੋ ਜੀ, ਬੋਲਣ ਨੂੰ ਸ਼ਬਦ ਹੀ ਨਹੀਂ ਸਾਡੇ ਕੋਲ। ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ ਰਾਜ ਜੀ, ਸਾਡੇ 'ਤੇ ਬਹੁਤ ਵੱਡਾ ਉਹਨਾਂ ਦਾ ਹੱਥ ਸੀਗਾ। G.Guri ਦੀ ਕਾਮਯਾਬੀ ਦੇ ਪਿੱਛੇ ਵੀ ਬਹੁਤ ਵੱਡਾ ਹੱਥ ਹੈ ਨਾ, ਅਤੇ ਹਰ ਇੱਕ ਮਾਂ ਬਾਪ ਦਾ ਆਪਣੇ ਬੱਚਿਆਂ ਦੇ ਪਿੱਛੇ ਬਹੁਤ ਵੱਡਾ ਹੱਥ ਹੁੰਦਾ ਉਹਨਾਂ ਦੀ ਕਾਮਯਾਬੀ ਪਿੱਛੇ। ਅਤੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇੱਕ ਥੰਮ੍ਹ ਡਿੱਗ ਗਿਆ। ਅਤੇ ਬਿਮਾਰ ਸੀਗੇ ਜਿਸ ਦਿਨ ਲਾਸਟ ਦਿਨ ਮੈਂ ਉਹਨਾਂ ਦਾ ਪਤਾ ਵੀ ਲੈ ਕੇ ਗਿਆ ਅਤੇ ਇੱਦਾਂ ਲੱਗਦਾ ਸੀ ਵੀ ਠੀਕ ਹੋਣੇ ਹੁਣ ਪਹਿਲਾਂ ਨਾਲੋਂ। ਉਹਨਾਂ ਨੇ ਕਿਹਾ ਵੀ ਅਸੀਂ ਠੀਕ ਹਾਂ, ਪਰ ਅਚਾਨਕ ਸ਼ਾਮ ਨੂੰ ਉਹਨਾਂ ਦਾ ਸਾਹ ਰੁਕਣ ਦੇ ਨਾਲ ਉਹਨਾਂ ਨੂੰ ਮਤਲਬ ਉਹਨਾਂ ਦੀ ਡੈਥ ਹੋ ਗਈ। ਅਤੇ ਇਹ ਸਦਮਾ ਜਿਹੜਾ ਬਹੁਤ ਵੱਡਾ ਸਦਮਾ ਲੱਗਿਆ ਸਾਨੂੰ। ਮੇਰੇ ਭਰਾ ਅਮਰਤ, ਛੋਟਾ ਵੀਰ ਆ ਜਿਹੜਾ, ਔਰ ਵੱਡੇ ਭਾਜੀ ਗੁਰੀ ਭਾਜੀ, ਇੰਨਾ ਕੁ ਬਾਬੇ ਦੀ ਕਿਰਪਾ ਦੇ ਨਾਲ ਨਿਮਰਤ ਇਸ ਪਰਿਵਾਰ ਦੇ ਵਿੱਚ ਮੈਂ ਦੱਸ ਨਹੀਂ ਸਕਦਾ। ਇੱਦਾਂ ਹੀ ਸਾਡੇ ਅੰਕਲ ਜੀ, ਜਿੱਥੋਂ ਸਾਨੂੰ ਕਈ ਚੀਜ਼ਾਂ, ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਹੈ ਨਾ। ਉੱਥੇ ਉੱਥੇ ਸਾਨੂੰ ਮੋਟੀਵੇਟ ਵੀ ਕਰਦੇ ਸੀ ਵੀ ਪੁੱਤ ਤੁਸੀਂ ਚੱਕ ਦਿਓ ਫੱਟੇ, ਤੁਸੀਂ ਹੁਣ ਦੋ ਨਹੀਂ ਤਿੰਨ ਭਰਾ ਹੋ। ਅਤੇ ਅਸੀਂ ਤਿੰਨ ਭਰਾ ਹੈਗੇ ਹਾਂ, ਪਰ ਸਾਡਾ ਬਾਪੂ ਚਲਾ ਗਿਆ, ਬਹੁਤ ਵੱਡਾ ਦੁੱਖ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਸਾਨੂੰ ਅਤੇ ਉਹਨਾਂ ਦੇ ਹੋਰ ਚਾਹੁਣ ਵਾਲਿਆਂ ਨੂੰ, ਸਾਰੇ ਪਰਿਵਾਰ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ।